ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੋ ਆਸਾਨ ਤਰੀਕੇ ਨਾਲ ਪਾਈਪਿੰਗ ਕੱਢ ਕੇ ਦਿਖਾਵਾਂਗੇ ਸੂਟ ਦੇ ਵਿੱਚ। ਦੇਖੋ ਜੀ, ਇਹ ਆਪਣਾ ਮੰਨ ਕੇ ਚਲੋ ਕਮੀਜ਼ ਦਾ ਕੱਪੜਾ ਹੈ ਜੀ, ਤੇ ਕਮੀਜ਼ ਦੇ ਸਾਈਡ ਤੇ ਦੇਖੋ ਆਪਾਂ ਦੋ ਦੋ ਇੰਚ ਦਾ ਥਾਂ ਛੱਡਿਆ ਹੈਗਾ। ਦੇਖੋ, ਆਹ ਵਾਲਾ ਦੋ ਦੋ ਇੰਚ ਦਾ ਕੱਪੜਾ ਹੈਗਾ ਸਾਈਡ ਤੇ ਛੱਡਿਆ। ਜਦੋਂ ਵੀ ਆਪਾਂ ਸੂਟ ਤੇ ਪਾਈਪਿੰਗ ਕੱਢਣੀ ਹੈ, ਤੁਸੀਂ ਚਾਰ ਇੰਚ ਕੱਪੜਾ ਵੱਧ ਲੈਣਾ ਹੈ ਜੀ ਘੇਰੇ ਨਾਲੋਂ, ਠੀਕ ਹੈ ਜੀ, ਤਾਂ ਹੀ ਆਪਣੇ ਦੋ ਦੋ ਇੰਚ ਦਾ ਕੱਪੜਾ ਰਹੂਗਾ। ਤੇ ਦੋ ਦੋ ਇੰਚ ਦੇ ਕੱਪੜੇ ਨਾਲ ਆਪਣੇ ਸੂਟ ਦੇ ਵਿੱਚ ਬਹੁਤ ਜ਼ਿਆਦਾ ਫਿਨਿਸ਼ਿੰਗ ਆਊਗੀ ਜਦੋਂ ਆਪਾਂ ਪਾਈਪਿੰਗ ਕੱਢਾਂਗੇ, ਠੀਕ ਹੈ ਜੀ। ਆਪਾਂ ਦੋ ਤਰੀਕੇ ਨਾਲ ਪਾਈਪਿੰਗ ਦੱਸਾਂ ਕੱਢਣੀ, ਤੇ ਜਿਹੜਾ ਕਿ ਬਹੁਤ ਹੀ ਆਸਾਨ ਤਰੀਕਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਗੁੰਮ ਪਾਈਪਿੰਗ ਇੱਕ ਸਿਲਾਈ ਨਾਲ। ਦੇਖੋ, ਆਪਣਾ ਸੂਟ ਦਾ ਘੇਰਾ ਜਿੱਥੇ ਆ ਨਿਸ਼ਾਨ ਲੱਗੇ ਤੇ ਆ ਕਰੀਜ ਹੈ ਆਪਣੀ, ਠੀਕ ਹੈ ਜੀ। ਆਪਾਂ ਪਾਈਪਿੰਗ ਕਿਵੇਂ ਕੱਢਣੀ ਹੈ? ਦੇਖੋ, ਆਪਣੇ ਸੂਟ ਦਾ ਇਹ ਵਾਲਾ ਸਿੱਧੇ ਵਾਲਾ ਪਾਸਾ ਤੇ ਇਹ ਹੈਗਾ ਪੁੱਠੇ ਵਾਲਾ ਪਾਸਾ, ਤੇ ਆਪਾਂ ਇਸ ਤਰੀਕੇ ਨਾਲ ਪਾਈਪਿੰਗ, ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਸਿੱਧੇ ਵਾਲੇ ਪਾਸੇ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਇੱਥੇ ਆਪਾਂ ਰੱਖਾਂਗੇ ਪਾਈਪਿੰਗ। ਜਿਹੜਾ ਡੋਰੀ ਵਾਲਾ ਪਾਸਾ ਉਹ ਬਾਹਰ ਨੂੰ ਰੱਖਿਆ ਆਪਾਂ, ਤੇ ਜਿਹੜਾ ਖੁੱਲੇ ਵਾਲਾ ਪਾਸਾ ਦੇਖੋ ਇਹ ਆਪਾਂ ਅੰਦਰ ਨੂੰ ਕੀਤਾ, ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਦੁਬਾਰਾ ਫੇਰ ਫੋਲਡਿੰਗ ਕਰਾਂਗੇ ਜਿੱਥੇ ਆਪਾਂ ਘੇਰੇ ਦਾ ਨਿਸ਼ਾਨ ਲਾਇਆ ਇਸ ਤਰੀਕੇ ਨਾਲ, ਤੇ ਆਪਾਂ ਪਾਈਪਿੰਗ ਦੇ ਨਾਲ ਨਾਲ ਇੱਥੇ ਸਿਲਾਈ ਲਾਵਾਂਗੇ। ਜਿਹੜੀ ਆਪਾਂ ਕਰੀਜ ਬਣਾਈ ਹੈ ਉੱਥੇ ਉੱਥੇ ਆਪਾਂ ਇਸ ਤਰੀਕੇ ਨਾਲ ਪਾਈਪਿੰਗ ਰੱਖਾਂਗੇ, ਠੀਕ ਹੈ ਜੀ। ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਤੁਸੀਂ ਸਿੰਗਲ ਪੈਰ ਨਾਲ ਹੀ ਪਾਈਪਿੰਗ ਕੱਢ ਸਕਦੇ ਆ, ਜਿਵੇਂ ਕਿ ਆਪਣਾ ਸਿੰਗਲ ਪੈਰ ਹੈ, ਦੇਖੋ ਇਹਦੇ ਨਾਲ ਵੀ ਪਾਈਪਿੰਗ ਕੱਢ ਸਕਦੇ, ਬਹੁਤ ਜ਼ਿਆਦਾ ਫਿਨਿਸ਼ਿੰਗ ਆਊਗੀ। ਤੇ ਤੁਸੀਂ ਡਬਲ ਪੈਰ ਨਾਲ ਵੀ ਪਾਈਪਿੰਗ ਕੱਢ ਸਕਦੇ ਆ। ਤੇ ਦੇਖੋ ਜੀ, ਇੱਥੇ ਆਪਣੀ ਆ ਗਈ ਹਿੱਪ ਵਾਲੀ ਸਿਲਾਈ, ਆਹ ਵਾਲੀ ਸਿਲਾਈ ਆਪਣੀ ਹਿੱਪ ਵਾਲੀ ਆ ਗਈ। ਇਹਦੇ ਨਾਲ ਬਿਲਕੁਲ ਇਸ ਤਰੀਕੇ ਨਾਲ ਆਪਾਂ ਪਾਈਪਿੰਗ ਰੱਖਣੀ ਹੈ ਇਸ ਤਰ੍ਹਾਂ। ਜਿਹੜੀ ਡੋਰੀ ਹੈ ਨਾ ਜੀ, ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ ਬਿਲਕੁਲ ਸਿਲਾਈ ਦੇ ਉੱਪਰ ਇਸ ਤਰ੍ਹਾਂ। ਤੇ ਜਿਹੜੀ ਆਪਣੀ ਹਿੱਪ ਵਾਲੀ ਸਿਲਾਈ ਹੈ, ਇਹ ਤੋਂ ਆਪਾਂ ਇੱਕ ਇੰਚ ਉੱਪਰ ਪਾਈਪਿੰਗ ਰੱਖਾਂਗੇ ਵੱਧ। ਇੱਥੋਂ ਡਬਲ ਟਾਂਕਾ ਕਰ ਦਾਂਗੇ ਆਪਾਂ।
ਦੇਖੋ ਜੀ, ਇੱਕ ਸਿਲਾਈ ਨਾਲ ਪਾਈਪਿੰਗ ਆਪਣੀ ਕਿੰਨੀ ਸੋਹਣੀ ਨਿਕਲੀ। ਦੇਖੋ, ਬਰਾਬਰ ਬਰਾਬਰ ਪਾਈਪਿੰਗ ਆਪਣੀ, ਕਿਤੋਂ ਵੀ ਕੋਈ ਵੱਧ ਘੱਟ ਪਾਈਪਿੰਗ ਨਹੀਂ ਹੈਗੀ ਆਪਣੀ। ਤੁਸੀਂ ਇਸ ਤਰੀਕੇ ਨਾਲ ਸੌਖੇ ਤਰੀਕੇ ਨਾਲ ਪਾਈਪਿੰਗ ਵੀ ਕੱਢ ਸਕਦੇ ਆ ਸੂਟ ਤੇ। ਦੇਖੋ, ਬਿਲਕੁਲ ਬਰਾਬਰ ਬਰਾਬਰ ਪਾਈਪਿੰਗ ਆਈ ਹੈ ਆਪਣੀ ਸਾਰੀ। ਇਸ ਤੋਂ ਬਾਅਦ ਆਪਾਂ ਦੂਸਰੇ ਤਰੀਕੇ ਨਾਲ ਪਾਈਪਿੰਗ ਕੱਢਾਂਗੇ। ਇੱਥੇ ਆਪਾਂ ਕੀ ਕਰਨਾ ਹੈ, ਸੂਟ ਦਾ ਪੁੱਠੇ ਵਾਲਾ ਪਾਸਾ ਲੈਣਾ। ਇਹ ਆਪਣਾ ਸੂਟ ਦਾ ਪੁੱਠੇ ਵਾਲਾ ਪਾਸਾ, ਇਹ ਹੈਗਾ ਸਿੱਧੇ ਵਾਲਾ ਪਾਸਾ, ਤੇ ਪੁੱਠੇ ਵਾਲਾ ਪਾਸਾ ਆਪਾਂ ਉੱਪਰ ਰੱਖਿਆ ਤੇ ਆਪਾਂ ਇਸ ਤਰੀਕੇ ਨਾਲ ਪਾਈਪਿੰਗ ਰੱਖਾਂਗੇ ਇਸ ਤਰ੍ਹਾਂ। ਸੂਟ ਦੇ ਜਿਹੜਾ ਕੰਨੀ ਤੇ ਆਪਾਂ ਪਾਈਪਿੰਗ ਰੱਖਾਂਗੇ ਇਸ ਤਰ੍ਹਾਂ। ਜਿਹੜਾ ਡੋਰੀ ਵਾਲਾ ਪਾਸਾ ਉਹ ਘੇਰੇ ਬੰਨੀ ਕਰਾਂਗੇ, ਜਿਹੜਾ ਖੁੱਲੇ ਵਾਲਾ ਪਾਸਾ ਉਹ ਕੰਨੀ ਤੇ ਕਰਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਬਿਲਕੁਲ ਕੰਨੀ ਕੰਨੀ ਤੇ ਆਪਾਂ ਇਸ ਤਰੀਕੇ ਨਾਲ ਪਾਈਪਿੰਗ ਰੱਖਣੀ ਹੈ। ਹਿੱਪ ਵਾਲੀ ਸਿਲਾਈ ਤੋਂ ਇੱਕ ਇੰਚ ਉੱਪਰ ਰੱਖਾਂਗੇ ਪਾਈਪਿੰਗ ਨੂੰ। ਇਸ ਤੋਂ ਬਾਅਦ ਕੀ ਕਰਨਾ, ਆਪਾਂ ਸੂਟ ਦਾ ਸਿੱਧੇ ਵਾਲਾ ਪਾਸਾ ਕਰ ਲਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਆਪਣਾ ਸੂਟ ਦਾ ਸਿੱਧੇ ਵਾਲਾ ਪਾਸਾ ਆ ਗਿਆ ਤੇ ਇੱਥੋਂ ਤੀਕ ਆਪਣਾ ਘੇਰਾ ਜਿੱਥੇ ਆਪਣੀ ਕਰੀਜ਼ ਬਣੀ ਹੋਈ ਆ, ਇਹਨੂੰ ਕੀ ਕਰਨਾ, ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ ਕੱਪੜੇ ਨੂੰ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾਉਣੀ, ਪਾਈਪਿੰਗ ਤੇ ਸਿਲਾਈ ਨਹੀਂ ਲਾਉਣੀ ਆਪਾਂ। ਤੇ ਬਿਲਕੁਲ ਕਰੀਜ਼ ਦੇ ਉੱਪਰ ਉੱਪਰ ਆਪਾਂ ਪਾਈਪਿੰਗ ਰੱਖਣੀ ਹੈ ਇਸ ਤਰੀਕੇ ਨਾਲ। ਤੇ ਇੱਥੇ ਆਪਣੀ ਹਿੱਪ ਵਾਲੀ ਸਿਲਾਈ ਆ ਗਈ ਤੇ ਹਿੱਪ ਵਾਲੀ ਸਿਲਾਈ ਦੇ ਬਿਲਕੁਲ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਬਿਲਕੁਲ ਉੱਪਰ ਰੱਖਾਂਗੇ ਇਸ ਤਰ੍ਹਾਂ। ਇਸ ਤਰੀਕੇ ਨਾਲ।
ਦੇਖੋ ਜੀ, ਇਹ ਵਾਲੀ ਪਾਈਪਿੰਗ ਆਪਾਂ ਬਾਅਦ ਵਿੱਚ ਕੱਢੀ ਆ। ਦੇਖੋ, ਤੁਸੀਂ ਪਾਈਪਿੰਗ ਦੇਖ ਸਕਦੇ ਹੋ, ਬਿਲਕੁਲ ਬਰਾਬਰ ਬਰਾਬਰ ਪਾਈਪਿੰਗ ਹੈ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਵਾਲੀ ਪਾਈਪਿੰਗ ਆਪਾਂ ਪਹਿਲਾਂ ਕੱਢੀ ਸੀਗੀ, ਇਹ ਇੱਕ ਸਿਲਾਈ ਨਾਲ ਪਾਈਪਿੰਗ ਕੱਢੀ ਆ। ਇਹ ਵੀ ਬਰਾਬਰ ਬਰਾਬਰ ਹੈ, ਇਹ ਡਬਲ ਸਿਲਾਈ ਨਾਲ ਪਾਈਪਿੰਗ ਕੱਢੀ ਆ। ਤੇ ਪ੍ਰੈਸ ਕਰਨ ਤੋਂ ਬਾਅਦ ਇਹਦੀ ਫਿਨਿਸ਼ਿੰਗ ਦਿਖਾਉਣੀ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਪਾਈਪਿੰਗ ਨਿਕਲੀ ਆ। ਦੇਖੋ, ਤੁਸੀਂ ਦੋਨਾਂ ਤਰੀਕਿਆਂ ਨਾਲ ਹੀ ਪਾਈਪਿੰਗ ਕੱਢ ਸਕਦੇ ਆ ਤੇ ਬਹੁਤ ਹੀ ਈਜ਼ੀ ਤਰੀਕੇ ਹੈ ਜੀ ਪਾਈਪਿੰਗ ਕੱਢਣ ਦੇ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।